Whatever it takes,
ਅੱਜ ਮੈਂ ਇੱਥੇ ਟਾਂਡਾ ਵਿਖੇ ਸਿਲਵਰ ਓਕ ਇੰਟਰਨੈਸ਼ਨਲ ਸਕੂਲ ਦੇ ਸਾਲਾਨਾ ਫੰਕਸ਼ਨ ਵਿੱਚ ਆਇਆ ਹਾਂ।
Because you are not
school ਦੇ chairman Sardar Tarlochan Singh ji, madam principal Manisha madam, D S P Tanda, ਇਹ ਸਾਰੇ ਅੱਜ ਇੱਥੇ ਜਿਹੜਾ ਹੁੰਮ ਹੁਮਾ ਕੇ ਇਹ ਬੱਚਿਆਂ the annual day programme ਕਰਾਇਆ ਜਾ ਰਿਹਾ ਹੈ।
you want to be. You have the power to change your life. You can pursue with grit and determination and the talent nature gives.
ਇਹ ਜਿਹੜੀਆਂ School school ਦੇ ਵਿੱਚ ਇਹਨਾਂ ਨੇ ਫੈਸਿਲਿਟੀਆਂ ਕ੍ਰੀਏਟ ਕੀਤੀਆਂ, ਖਾਸ ਕਰਕੇ ਸਪੋਰਟਸ ਇਨਫਰਾਸਟ੍ਰਕਚਰ, ਉਹ ਇਸ ਰੀਜਨ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਨੇ।
Thank you so much.
ਔਰ ਇਹ ਸਕੂਲ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਇਹ ਸਟੇਟ ਲੈਵਲ ਤੇ ਔਰ ਈਵਨ ਬਾਹਰ ਵੀ ਇਹਨੇ ਇੱਕ ਆਪਣੀ ਥਾਂ ਬਣਾਈ ਹੈ। ਸੀਬੀਐਸਈ ਦੇ ਵਿੱਚ, ਡਿਫਰੈਂਟ ਬੋਰਡਸ ਦੇ ਵਿੱਚ ਇੱਥੋਂ ਦੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਨੈਸ਼ਨਲ ਲੈਵਲ ਤੇ ਜਾ ਕੇ ਬਹੁਤ ਮੱਲਾਂ ਮਾਰੀਆਂ ਨੇ।
Today, as we gather for this event, I want to start with a question that might make you uncomfortable.
ਮੈਂ ਇਸ ਲਈ ਇਹ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਤੇ ਅਸੀਂ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ, ਇਸ ਮੌਕੇ ਤੇ ਮੈਂ ਇਹ ਵਿਚਾਰ ਵੀ ਬੱਚਿਆਂ ਦੇ ਨਾਲ ਸਾਂਝੇ ਕੀਤੇ ਨੇ, ਉਹਨਾਂ ਦੇ Parents ਨਾਲ ਸਾਂਝੇ ਕੀਤੇ ਨੇ ਕਿ ਇਹ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਹੈ ਵੀ ਅਸੀਂ ਜਿਹੜੀ ਇਹ ਬਿਮਾਰੀ ਹੈ ਇਸ ਨੂੰ ਰੋਕੀਏ।
What if your school bag was replaced with a brick or a pencil with the plate to wash? This is not a hypothetical scenario, but for millions of children around the world, it is a daily reality. We are here today to shine the light on great social evil that is child labor, a crime that robs children of their potential, their dignity and their childhood itself.
ਆਪਣੇ ਬੱਚਿਆਂ ਨੂੰ ਉਹਨਾਂ ਦੇ ਨਾਲ parents ਦਾ ਬਹੁਤ ਵੱਡਾ ਰੋਲ ਹੈ, ਉਹਨਾਂ ਦੇ ਨਾਲ communication establish ਕਰਨਾ। ਅੱਜ ਕੱਲ੍ਹ ਵੇਖਣ ਚ ਆਇਆ ਹੈ ਵੀ parents ਤੇ ਬੱਚਿਆਂ ਦੇ ਵਿੱਚ ਦੂਰੀ ਬਹੁਤ ਵੱਧ ਗਈ ਹੈ। ਸੋ ਮੈਂ ਇਹੀ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ time spend ਕਰੋ, ਉਹਨਾਂ ਦੀਆਂ ਗੱਲਾਂ ਸੁਣੋ ਔਰ ਅਗਰ ਕੋਈ ਪ੍ਰੋਬਲਮ ਹੈ ਉਹਦਾ ਹੱਲ ਕਰੋ, ਤਾਂ ਕਿ ਇਹਨਾਂ ਦੀ ਜਿਹੜੀ ਇਹ growth ਹੋਵੇ, ਉਹਨਾਂ ਦਾ ਜਿਹੜਾ talent ਹੈ ਉਹ ਖੁੱਲ੍ਹ ਕੇ ਸਾਹਮਣੇ ਆਵੇ ਔਰ ਉਹ ਇਹ ਨਸ਼ੇ ਵਰਗੇ ਕੋਹੜ ਤੋਂ ਦੂਰ ਰਹਿਣ।
To help us understand the depth of this issue and what is being done about it, let's invite our school stars of class seven who will show us the stark realities and the legal framework surrounding child labor. Please join me in welcoming them to stage with a huge round of applause.
ਤੋ ਮੈਨੂੰ ਉਮੀਦ ਹੈ ਵੀ ਇਹੋ ਜਿਹੇ ਫੰਕਸ਼ਨਸ ਕਰਾਉਣ ਨਾਲ ਹੋਰ ਇਹ ਬੱਚਿਆਂ ਦੀਆਂ ਅੱਜ ਜਿਹੜੀਆਂ ਅਸੀਂ ਇੱਥੇ ਪ੍ਰੋਗਰਾਮਸ ਦੇਖੇ ਨੇ, ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਇੱਥੇ ਸਕਿਟਸ ਵਗੈਰਾ ਪੇਸ਼ ਕੀਤੀਆਂ, ਗਾਣੇ ਪੇਸ਼ ਕੀਤੇ, ਮੈਂ ਬ- ਉਮੀਦ ਕਰਦਾ ਵੀ ਇਹ ਅੱਗੇ ਵੀ ਬਹੁਤ ਤਰੱਕੀ ਕਰਨਗੇ। ਤੇ ਫਿਰ ਮੈਂ ਇਹਨਾਂ ਨੂੰ ਇੱਕ ਵਾਰੀ ਇਹ ਚੇਅਰਮੈਨ ਸਾਹਿਬ ਨੂੰ, ਮੈਡਮ ਪ੍ਰਿੰਸੀਪਲ ਨੂੰ ਇਸ ਫੰਕਸ਼ਨ ਤੇ ਬਹੁਤ-ਬਹੁਤ ਵਧਾਈ ਦਿੰਦਾ। ਧੰਨਵਾਦ।
ਅੱਜ ਸਿਲਵਰ ਓਕ ਇੰਟਰਨੈਸ਼ਨਲ ਸਕੂਲ ਦੇ ਵਿੱਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਬਹੁਤ ਹੀ ਧੂਮ-ਧਾਮ ਦੇ ਨਾਲ ਸੰਪੰਨ ਹੋਇਆ। ਇਸ ਐਨੂਅਲ ਫੰਕਸ਼ਨ ਦੇ ਵਿੱਚ ਪੰਜਾਬ ਦੇ Director General of Police Doctor Naresh Kumar Arora ji as chief guest ਆਏ ਔਰ ਟਾਂਡੇ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਡਾਕਟਰ ਕੇਵਲ ਸਿੰਘ ਜੀ, ਕਰਨ ਡਾਕਟਰ ਕਰਨ ਸੈਣੀ ਜੀ ਐਸਐਮਓ, ਡਾਕਟਰ ਦਵਿੰਦਰ ਸਿੰਘ ਜੀ ਬਾਜਵਾ ਡਿਪਟੀ ਸੁਪਰਡੈਂਟ ਪੁਲਿਸ ਦਾ ਜਸਵੰਤ ਸਿੰਘ ਜੀ ਐਕਸੀਅਨ, ਔਰ ਇਹਨਾਂ ਸਾਰਿਆਂ ਦੀ ਦੇਖ ਰੇਖ ਦੇ ਵਿੱਚ ਇਹ ਅੱਜ ਦਾ ਜੋ ਐਨੂਅਲ ਫੰਕਸ਼ਨ ਹੈ ਉਹ ਸਾਰਾ ਸੰਪੰਨ ਹੋਇਆ, ਜਿੱਥੇ ਬੱਚਿਆਂ ਨੇ ਡਾਂਸ ਕਰਕੇ ਔਰ ਜਿੱਥੇ ਬੱਚਿਆਂ ਨੇ ਇੱਕ ਸੰਦੇਸ਼ ਦਿੱਤਾ ਆਪਰੇਸ਼ਨ ਸਿੰਦੂਰ ਜਿਹੜਾ ਹੋਇਆ ਉਹਦੇ ਵਿੱਚ, ਜਿੱਥੇ ਚਾਈਲਡ ਲੇਬਰ ਬਾਰੇ ਦਿੱਤਾ, ਯੁੱਧ ਨਸ਼ਿਆਂ ਵਿਰੁੱਧ, ਬੱਚਿਆਂ ਨੇ ਸ- ਆਪਣੇ ਡਾਂਸ ਦੇ ਰੂਪ ਦੇ ਵਿੱਚ, ਆਪਣੇ ਕਲਾ ਦੇ ਰੂਪ ਦੇ ਵਿੱਚ ਪੇਰੈਂਟਸ ਨੂੰ ਔਰ ਸਾਰਿਆਂ ਨੂੰ ਅਵੇਅਰਨੈਸ ਕਰਾਈ ਕਿ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਹੈ, ਇਹ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ। ਤੋ ਬਹੁਤ ਵਧੀਆ ਤਰੀਕੇ ਦੇ ਨਾਲ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਹੋਇਆ। ਇਹ ਸਾਰਾ ਦੇਖ ਰੇਖ ਮਨੀਸ਼ਾ ਮੈਡਮ, ਜੋ ਸਾਡੇ ਸਕੂਲ ਦੀ ਪ੍ਰਿੰਸੀਪਲ ਹੈ, ਸਕੂਲ ਦੀ ਸਾਰੀ ਐਡਮਨ ਦੀ team, teaching non teaching staff, ਜਿਹੜੇ ਪਿਛਲੇ ਬਹੁਤ ਦਿਨਾਂ ਤੋਂ ਦਿਨ ਰਾਤ ਮਿਹਨਤ ਕਰ ਰਹੇ ਸੀ ਇਸ ਐਨੂਅਲ ਫੰਕਸ਼ਨ ਨੂੰ ਕਾਮਯਾਬ ਕਰਨ ਵਾਸਤੇ। ਸੋ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਐਨੂਅਲ ਫੰਕਸ਼ਨ ਜੋ ਹੈ ਸਾਡਾ ਸੰਪੰਨ ਹੋਇਆ। ਸੋ ਮੈਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਕਿ ਸਕੂਲ ਦੀ ਮੈਨੇਜਮੈਂਟ ਤੇ ਸਕੂਲ ਦੇ ਟੀਚਿੰਗ, ਨਾਨ ਟੀਚਿੰਗ ਸਟਾਫ ਤੇ ਬੱਚਿਆਂ ਤੇ ਇਸ ਤਰ੍ਹਾਂ ਹੀ ਮਿਹਰ ਕਰਕੇ ਇਦਾਂ ਦੀ ਅਸੀਂ ਇਵੈਂਟ ਅਗਾਂਹ ਵੀ ਆਰਗੇਨਾਈਜ਼ ਕਰਦੇ। Thank you.
ਸਤਿ ਸ਼੍ਰੀ ਅਕਾਲ। ਅੱਜ ਸਿਲਵਰ ਓਕ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਕੀਤਾ ਗਿਆ। ਸਾਰੇ ਸਟੂਡੈਂਟਸ ਨੇ ਬਹੁਤ ਵਧੀਆ ਪਰਫਾਰਮੈਂਸਸ ਦਿੱਤੀਆਂ। ਸਾਰੀ ਕਲਾਸਿਸ ਦੇ ਬੱਚਿਆਂ ਨੇ ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਐਂਡ ਉਹਨਾਂ ਦਾ ਹਾਰਡ ਵਰਕ, ਉਹਨਾਂ ਦੇ ਟੀਚਰਸ ਦਾ ਹਾਰਡ ਵਰਕ, ਪੂਰੇ ਸਟਾਫ ਦਾ ਹਾਰਡ ਵਰਕ ਬਿਲਕੁਲ ਦਿਖ ਰਿਹਾ ਸੀਗਾ। ਸੋ ਚੇਅਰਮੈਨ ਮਿਸਟਰ ਤਰਲੋਚਨ ਸਿੰਘ ਜੀ ਐਂਡ ਪ੍ਰਿੰਸੀਪਲ ਮਿਸਿਸ ਮਨੀਸ਼ਾ ਸੰਗਰ ਜੀ ਦਾ ਹਾਰਡ ਵਰਕ ਜਿਹੜਾ ਹੈਗਾ, ਉਹ ਅੱਜ ਬਿਲਕੁਲ ਖਿੜ ਕੇ ਆਇਆ, ਉਹਨੇ ਰੰਗ ਲਾਇਆ ਐਂਡ ਬਹੁਤ ਹੀ ਅਮੇਜ਼ਿੰਗ ਫੰਕਸ਼ਨ ਰਿਹਾ। Thank you.
ਅੱਜ ਮੈਂ ਇੱਥੇ ਟਾਂਡਾ ਵਿਖੇ ਸਿਲਵਰ ਓਕ ਇੰਟਰਨੈਸ਼ਨਲ ਸਕੂਲ ਦੇ ਸਾਲਾਨਾ ਫੰਕਸ਼ਨ ਵਿੱਚ ਆਇਆ ਹਾਂ। ਸਕੂਲ ਦੇ ਚੇਅਰਮੈਨ ਸਰਦਾਰ ਤਰਲੋਚਨ ਸਿੰਘ ਜੀ, ਮੈਡਮ ਪ੍ਰਿੰਸੀਪਲ ਮਨੀਸ਼ਾ ਮੈਡਮ, ਡੀਐਸਪੀ ਟਾਂਡਾ, ਇਹ ਸਾਰੇ ਅੱਜ ਇੱਥੇ ਜਿਹੜਾ ਹੁੰਮ ਹੁਮਾ ਕੇ ਇਹ ਬੱਚਿਆਂ ਦਾ ਐਨੂਅਲ ਡੇ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ। ਇਹ ਜਿਹੜੀਆਂ ਸਕੂਲ ਸਕੂਲ ਦੇ ਵਿੱਚ ਇਹਨਾਂ ਨੇ ਫੈਸਿਲਿਟੀਆਂ ਕ੍ਰੀਏਟ ਕੀਤੀਆਂ, ਖਾਸ ਕਰਕੇ ਸਪੋਰਟਸ ਇਨਫਰਾਸਟ੍ਰਕਚਰ, ਉਹ ਇਸ ਰੀਜਨ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਨੇ। ਔਰ ਇਹ ਸਕੂਲ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਇਹ ਸਟੇਟ ਲੈਵਲ ਤੇ ਔਰ ਈਵਨ ਬਾਹਰ ਵੀ ਇਹਨੇ ਇੱਕ ਆਪਣੀ ਥਾਂ ਬਣਾਈ ਹੈ। ਸੀਬੀਐਸਈ ਦੇ ਵਿੱਚ, ਡਿਫਰੈਂਟ ਬੋਰਡਸ ਦੇ ਵਿੱਚ ਇੱਥੋਂ ਦੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਨੈਸ਼ਨਲ ਲੈਵਲ ਤੇ ਜਾ ਕੇ ਬਹੁਤ ਮੱਲਾਂ ਮਾਰੀਆਂ ਨੇ। ਮੈਂ ਇਸ ਲਈ ਇਹ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਤੇ ਅਸੀਂ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ, ਇਸ ਮੌਕੇ ਤੇ ਮੈਂ ਇਹ ਵਿਚਾਰ ਵੀ ਬੱਚਿਆਂ ਦੇ ਨਾਲ ਸਾਂਝੇ ਕੀਤੇ ਨੇ, ਉਹਨਾਂ ਦੇ ਪੇਰੈਂਟਸ ਨਾਲ ਸਾਂਝੇ ਕੀਤੇ ਨੇ ਕਿ ਇਹ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਹੈ ਵੀ ਅਸੀਂ ਜਿਹੜੀ ਇਹ ਬਿਮਾਰੀ ਹੈ ਇਸ ਨੂੰ ਰੋਕੀਏ। ਆਪਣੇ ਬੱਚਿਆਂ ਨੂੰ ਉਹਨਾਂ ਦੇ ਨਾਲ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ, ਉਹਨਾਂ ਦੇ ਨਾਲ ਕਮਿਊਨੀਕੇਸ਼ਨ ਐਸਟੈਬਲਿਸ਼ ਕਰਨਾ। ਅੱਜ ਕੱਲ੍ਹ ਵੇਖਣ ਚ ਆਇਆ ਹੈ ਵੀ ਪੇਰੈਂਟਸ ਤੇ ਬੱਚਿਆਂ ਦੇ ਵਿੱਚ ਦੂਰੀ ਬਹੁਤ ਵੱਧ ਗਈ ਹੈ। ਸੋ ਮੈਂ ਇਹੀ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰੋ, ਉਹਨਾਂ ਦੀਆਂ ਗੱਲਾਂ ਸੁਣੋ ਔਰ ਅਗਰ ਕੋਈ ਪ੍ਰੋਬਲਮ ਹੈ ਉਹਦਾ ਹੱਲ ਕਰੋ, ਤਾਂ ਕਿ ਇਹਨਾਂ ਦੀ ਜਿਹੜੀ ਇਹ ਗਰੋਥ ਹੋਵੇ, ਉਹਨਾਂ ਦਾ ਜਿਹੜਾ ਟੈਲੈਂਟ ਹੈ ਉਹ ਖੁੱਲ੍ਹ ਕੇ ਸਾਹਮਣੇ ਆਵੇ ਔਰ ਉਹ ਇਹ ਨਸ਼ੇ ਵਰਗੇ ਕੋਹੜ ਤੋਂ ਦੂਰ ਰਹਿਣ। ਤੋ ਮੈਨੂੰ ਉਮੀਦ ਹੈ ਵੀ ਇਹੋ ਜਿਹੇ ਫੰਕਸ਼ਨਸ ਕਰਾਉਣ ਨਾਲ ਹੋਰ ਇਹ ਬੱਚਿਆਂ ਦੀਆਂ ਅੱਜ ਜਿਹੜੀਆਂ ਅਸੀਂ ਇੱਥੇ ਪ੍ਰੋਗਰਾਮਸ ਦੇਖੇ ਨੇ, ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਇੱਥੇ ਸਕਿਟਸ ਵਗੈਰਾ ਪੇਸ਼ ਕੀਤੀਆਂ, ਗਾਣੇ ਪੇਸ਼ ਕੀਤੇ, ਮੈਂ ਬ- ਉਮੀਦ ਕਰਦਾ ਵੀ ਇਹ ਅੱਗੇ ਵੀ ਬਹੁਤ ਤਰੱਕੀ ਕਰਨਗੇ। ਤੇ ਫਿਰ ਮੈਂ ਇਹਨਾਂ ਨੂੰ ਇੱਕ ਵਾਰੀ ਇਹ ਚੇਅਰਮੈਨ ਸਾਹਿਬ ਨੂੰ, ਮੈਡਮ ਪ੍ਰਿੰਸੀਪਲ ਨੂੰ ਇਸ ਫੰਕਸ਼ਨ ਤੇ ਬਹੁਤ-ਬਹੁਤ ਵਧਾਈ ਦਿੰਦਾ। ਧੰਨਵਾਦ।
ਅੱਜ ਸਿਲਵਰ ਓਕ ਇੰਟਰਨੈਸ਼ਨਲ ਸਕੂਲ ਦੇ ਵਿੱਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਬਹੁਤ ਹੀ ਧੂਮ-ਧਾਮ ਦੇ ਨਾਲ ਸੰਪੰਨ ਹੋਇਆ। ਇਸ ਐਨੂਅਲ ਫੰਕਸ਼ਨ ਦੇ ਵਿੱਚ ਪੰਜਾਬ ਦੇ Director General of Police Doctor Naresh Kumar Arora ji as chief guest ਆਏ ਔਰ ਟਾਂਡੇ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਡਾਕਟਰ ਕੇਵਲ ਸਿੰਘ ਜੀ, ਕਰਨ ਡਾਕਟਰ ਕਰਨ ਸੈਣੀ ਜੀ ਐਸਐਮਓ, ਡਾਕਟਰ ਦਵਿੰਦਰ ਸਿੰਘ ਜੀ ਬਾਜਵਾ, ਡਿਪਟੀ ਸੁਪਰਡੈਂਟ ਪੁਲਿਸ, ਦਾ ਜਸਵੰਤ ਸਿੰਘ ਜੀ ਐਕਸੀਅਨ, ਔਰ ਇਹਨਾਂ ਸਾਰਿਆਂ ਦੀ ਦੇਖ ਰੇਖ ਦੇ ਵਿੱਚ ਇਹ ਅੱਜ ਦਾ ਜੋ ਐਨੂਅਲ ਫੰਕਸ਼ਨ ਹੈ, ਉਹ ਸਾਰਾ ਸੰਪੰਨ ਹੋਇਆ, ਜਿੱਥੇ ਬੱਚਿਆਂ ਨੇ ਡਾਂਸ ਕਰਕੇ ਔਰ ਜਿੱਥੇ ਬੱਚਿਆਂ ਨੇ ਇੱਕ ਸੰਦੇਸ਼ ਦਿੱਤਾ। ਆਪਰੇਸ਼ਨ ਸੰਦੂਰ ਜਿਹੜਾ ਹੋਇਆ, ਉਹਦੇ ਵਿੱਚ ਜਿੱਥੇ ਚਾਈਲਡ ਲੇਬਰ ਬਾਰੇ ਦਿੱਤਾ, ਯੁੱਧ ਨਸ਼ਿਆਂ ਵਿਰੁੱਧ, ਬੱਚਿਆਂ ਨੇ ਸ- ਆਪਣੇ ਡਾਂਸ ਦੇ ਰੂਪ ਦੇ ਵਿੱਚ, ਆਪਣੇ ਕਲਾ ਦੇ ਰੂਪ ਦੇ ਵਿੱਚ ਪੇਰੈਂਟਸ ਨੂੰ ਔਰ ਸਾਰਿਆਂ ਨੂੰ ਅਵੇਅਰਨੈਸ ਕਰਾਈ ਕਿ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਹੈ, ਇਹ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ। ਤੋ ਬਹੁਤ ਵਧੀਆ ਤਰੀਕੇ ਦੇ ਨਾਲ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਹੋਇਆ। ਇਹ ਸਾਰਾ ਦੇਖ ਰੇਖ ਮਨੀਸ਼ਾ ਮੈਡਮ, ਜੋ ਸਾਡੇ ਸਕੂਲ ਦੀ ਪ੍ਰਿੰਸੀਪਲ ਹੈ, ਸਕੂਲ ਦੀ ਸਾਰੀ ਐਡਮਨ ਦੀ team, teaching, non teaching staff, ਜਿਹੜੇ ਪਿਛਲੇ ਬਹੁਤ ਦਿਨਾਂ ਤੋਂ ਦਿਨ ਰਾਤ ਮਿਹਨਤ ਕਰ ਰਹੇ ਸੀ ਇਸ ਐਨੂਅਲ ਫੰਕਸ਼ਨ ਨੂੰ ਕਾਮਯਾਬ ਕਰਨ ਵਾਸਤੇ। ਸੋ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਐਨੂਅਲ ਫੰਕਸ਼ਨ ਜੋ ਹੈ ਸਾਡਾ ਸੰਪੰਨ ਹੋਇਆ। ਸੋ ਮੈਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਕਿ ਸਕੂਲ ਦੀ ਮੈਨੇਜਮੈਂਟ ਤੇ ਸਕੂਲ ਦੇ ਟੀਚਿੰਗ, ਨਾਨ ਟੀਚਿੰਗ ਸਟਾਫ ਤੇ ਬੱਚਿਆਂ ਤੇ ਇਸ ਤਰ੍ਹਾਂ ਹੀ ਮਿਹਰ ਕਰਕੇ ਇਦਾਂ ਦੀ ਅਸੀਂ ਇਵੈਂਟ ਅਗਾਂਹ ਵੀ ਆਰਗੇਨਾਈਜ਼ ਕਰਦੇ। Thank you.
ਸਤਿ ਸ਼੍ਰੀ ਅਕਾਲ। ਅੱਜ ਸਿਲਵਰ ਓਕ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਕੀਤਾ ਗਿਆ। ਸਾਰੇ ਸਟੂਡੈਂਟਸ ਨੇ ਬਹੁਤ ਵਧੀਆ ਪਰਫਾਰਮੈਂਸਸ ਦਿੱਤੀਆਂ। ਸਾਰੀ ਕਲਾਸਿਸ ਦੇ ਬੱਚਿਆਂ ਨੇ ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਐਂਡ ਉਹਨਾਂ ਦਾ ਹਾਰਡ ਵਰਕ, ਉਹਨਾਂ ਦੇ ਟੀਚਰਸ ਦਾ ਹਾਰਡ ਵਰਕ, ਪੂਰੇ ਸਟਾਫ ਦਾ ਹਾਰਡ ਵਰਕ ਬਿਲਕੁਲ ਦਿਖ ਰਿਹਾ ਸੀਗਾ। ਸੋ ਚੇਅਰਮੈਨ ਮਿਸਟਰ ਤਰਲੋਚਨ ਸਿੰਘ ਜੀ ਐਂਡ ਪ੍ਰਿੰਸੀਪਲ ਮਿਸਿਸ ਮਨੀਸ਼ਾ ਸੰਗਰ ਜੀ ਦਾ ਹਾਰਡ ਵਰਕ ਜਿਹੜਾ ਹੈਗਾ, ਉਹ ਅੱਜ ਬਿਲਕੁਲ ਖਿੜ ਕੇ ਆਇਆ, ਉਹਨੇ ਰੰਗ ਲਾਇਆ ਐਂਡ ਬਹੁਤ ਹੀ ਅਮੇਜ਼ਿੰਗ ਫੰਕਸ਼ਨ ਰਿਹਾ। Thank you.
ਅੱਜ ਮੈਂ ਇੱਥੇ ਟਾਂਡਾ ਵਿਖੇ ਸਿਲਵਰ ਓਕ ਇੰਟਰਨੈਸ਼ਨਲ ਸਕੂਲ ਦੇ ਸਾਲਾਨਾ ਫੰਕਸ਼ਨ ਵਿੱਚ ਆਇਆ ਹਾਂ। ਸਕੂਲ ਦੇ ਚੇਅਰਮੈਨ ਸਰਦਾਰ ਤਰਲੋਚਨ ਸਿੰਘ ਜੀ, ਮੈਡਮ ਪ੍ਰਿੰਸੀਪਲ ਮਨੀਸ਼ਾ ਮੈਡਮ, ਡੀਐਸਪੀ ਟਾਂਡਾ, ਇਹ ਸਾਰੇ ਅੱਜ ਇੱਥੇ ਜਿਹੜਾ ਹੁੰਮ ਹੁਮਾ ਕੇ ਇਹ ਬੱਚਿਆਂ ਦਾ ਐਨੂਅਲ ਡੇ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ। ਇਹ ਜਿਹੜੀਆਂ ਸਕੂਲ ਸਕੂਲ ਦੇ ਵਿੱਚ ਇਹਨਾਂ ਨੇ ਫੈਸਿਲਿਟੀਆਂ ਕ੍ਰੀਏਟ ਕੀਤੀਆਂ, ਖਾਸ ਕਰਕੇ ਸਪੋਰਟਸ ਇਨਫਰਾਸਟ੍ਰਕਚਰ, ਉਹ ਇਸ ਰੀਜਨ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਨੇ। ਔਰ ਇਹ ਸਕੂਲ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਇਹ ਸਟੇਟ ਲੈਵਲ ਤੇ ਔਰ ਈਵਨ ਬਾਹਰ ਵੀ ਇਹਨੇ ਇੱਕ ਆਪਣੀ ਥਾਂ ਬਣਾਈ ਹੈ। ਸੀਬੀਐਸਈ ਦੇ ਵਿੱਚ, ਡਿਫਰੈਂਟ ਬੋਰਡਸ ਦੇ ਵਿੱਚ ਇੱਥੋਂ ਦੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਨੈਸ਼ਨਲ ਲੈਵਲ ਤੇ ਜਾ ਕੇ ਬਹੁਤ ਮੱਲਾਂ ਮਾਰੀਆਂ ਨੇ।
ਮੈਂ ਇਸ ਲਈ ਇਹ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਤੇ ਅਸੀਂ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ, ਇਸ ਮੌਕੇ ਤੇ ਮੈਂ ਇਹ ਵਿਚਾਰ ਵੀ ਬੱਚਿਆਂ ਦੇ ਨਾਲ ਸਾਂਝੇ ਕੀਤੇ ਨੇ, ਉਹਨਾਂ ਦੇ ਪੇਰੈਂਟਸ ਨਾਲ ਸਾਂਝੇ ਕੀਤੇ ਨੇ ਕਿ ਇਹ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਹੈ ਵੀ ਅਸੀਂ ਜਿਹੜੀ ਇਹ ਬਿਮਾਰੀ ਹੈ ਇਸ ਨੂੰ ਰੋਕੀਏ। ਆਪਣੇ ਬੱਚਿਆਂ ਨੂੰ ਉਹਨਾਂ ਦੇ ਨਾਲ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ, ਉਹਨਾਂ ਦੇ ਨਾਲ ਕਮਿਊਨੀਕੇਸ਼ਨ ਐਸਟੈਬਲਿਸ਼ ਕਰਨਾ। ਅੱਜ ਕੱਲ੍ਹ ਵੇਖਣ ਚ ਆਇਆ ਹੈ ਵੀ ਪੇਰੈਂਟਸ ਤੇ ਬੱਚਿਆਂ ਦੇ ਵਿੱਚ ਦੂਰੀ ਬਹੁਤ ਵੱਧ ਗਈ ਹੈ। ਸੋ ਮੈਂ ਇਹੀ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰੋ, ਉਹਨਾਂ ਦੀਆਂ ਗੱਲਾਂ ਸੁਣੋ ਔਰ ਅਗਰ ਕੋਈ ਪ੍ਰੋਬਲਮ ਹੈ ਉਹਦਾ ਹੱਲ ਕਰੋ, ਤਾਂ ਕਿ ਇਹਨਾਂ ਦੀ ਜਿਹੜੀ ਇਹ ਗਰੋਥ ਹੋਵੇ, ਉਹਨਾਂ ਦਾ ਜਿਹੜਾ ਟੈਲੈਂਟ ਹੈ ਉਹ ਖੁੱਲ੍ਹ ਕੇ ਸਾਹਮਣੇ ਆਵੇ ਔਰ ਉਹ ਇਹ ਨਸ਼ੇ ਵਰਗੇ ਕੋਹੜ ਤੋਂ ਦੂਰ ਰਹਿਣ। ਤੋ ਮੈਨੂੰ ਉਮੀਦ ਹੈ ਵੀ ਇਹੋ ਜਿਹੇ ਫੰਕਸ਼ਨਸ ਕਰਾਉਣ ਨਾਲ ਹੋਰ ਇਹ ਬੱਚਿਆਂ ਦੀਆਂ ਅੱਜ ਜਿਹੜੀਆਂ ਅਸੀਂ ਇੱਥੇ ਪ੍ਰੋਗਰਾਮਸ ਦੇਖੇ ਨੇ, ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਇੱਥੇ ਸਕਿਟਸ ਵਗੈਰਾ ਪੇਸ਼ ਕੀਤੀਆਂ, ਗਾਣੇ ਪੇਸ਼ ਕੀਤੇ, ਮੈਂ ਬ- ਉਮੀਦ ਕਰਦਾ ਵੀ ਇਹ ਅੱਗੇ ਵੀ ਬਹੁਤ ਤਰੱਕੀ ਕਰਨਗੇ। ਤੇ ਫਿਰ ਮੈਂ ਇਹਨਾਂ ਨੂੰ ਇੱਕ ਵਾਰੀ ਇਹ ਚੇਅਰਮੈਨ ਸਾਹਿਬ ਨੂੰ, ਮੈਡਮ ਪ੍ਰਿੰਸੀਪਲ ਨੂੰ ਇਸ ਫੰਕਸ਼ਨ ਤੇ ਬਹੁਤ-ਬਹੁਤ ਵਧਾਈ ਦਿੰਦਾ। ਧੰਨਵਾਦ।
ਅੱਜ ਸਿਲਵਰ ਓਕ ਇੰਟਰਨੈਸ਼ਨਲ ਸਕੂਲ ਦੇ ਵਿੱਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਬਹੁਤ ਹੀ ਧੂਮ-ਧਾਮ ਦੇ ਨਾਲ ਸੰਪੰਨ ਹੋਇਆ। ਇਸ ਐਨੂਅਲ ਫੰਕਸ਼ਨ ਦੇ ਵਿੱਚ ਪੰਜਾਬ ਦੇ Director General of Police Doctor Naresh Kumar Arora ji as chief guest ਆਏ ਔਰ ਟਾਂਡੇ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਡਾਕਟਰ ਕੇਵਲ ਸਿੰਘ ਜੀ, ਕਰਨ ਡਾਕਟਰ ਕਰਨ ਸੈਣੀ ਜੀ ਐਸਐਮਓ, ਡਾਕਟਰ ਦਵਿੰਦਰ ਸਿੰਘ ਜੀ ਬਾਜਵਾ ਡਿਪਟੀ ਸੁਪਰਡੈਂਟ ਪੁਲਿਸ ਦਾ ਜਸਵੰਤ ਸਿੰਘ ਜੀ ਐਕਸੀਅਨ, ਔਰ ਇਹਨਾਂ ਸਾਰਿਆਂ ਦੀ ਦੇਖ ਰੇਖ ਦੇ ਵਿੱਚ ਇਹ ਅੱਜ ਦਾ ਜੋ ਐਨੂਅਲ ਫੰਕਸ਼ਨ ਹੈ, ਉਹ ਸਾਰਾ ਸੰਪੰਨ ਹੋਇਆ, ਜਿੱਥੇ ਬੱਚਿਆਂ ਨੇ ਡਾਂਸ ਕਰਕੇ ਔਰ ਜਿੱਥੇ ਬੱਚਿਆਂ ਨੇ ਇੱਕ ਸੰਦੇਸ਼ ਦਿੱਤਾ। ਆਪਰੇਸ਼ਨ ਸੰਦੂਰ ਜਿਹੜਾ ਹੋਇਆ, ਉਹਦੇ ਵਿੱਚ ਜਿੱਥੇ ਚਾਈਲਡ ਲੇਬਰ ਬਾਰੇ ਦਿੱਤਾ, ਯੁੱਧ ਨਸ਼ਿਆਂ ਵਿਰੁੱਧ, ਬੱਚਿਆਂ ਨੇ ਸ- ਆਪਣੇ ਡਾਂਸ ਦੇ ਰੂਪ ਦੇ ਵਿੱਚ, ਆਪਣੇ ਕਲਾ ਦੇ ਰੂਪ ਦੇ ਵਿੱਚ ਪੇਰੈਂਟਸ ਨੂੰ ਔਰ ਸਾਰਿਆਂ ਨੂੰ ਅਵੇਅਰਨੈਸ ਕਰਾਈ ਕਿ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਹੈ, ਇਹ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ। ਤੋ ਬਹੁਤ ਵਧੀਆ ਤਰੀਕੇ ਦੇ ਨਾਲ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਹੋਇਆ। ਇਹ ਸਾਰਾ ਦੇਖ ਰੇਖ ਮਨੀਸ਼ਾ ਮੈਡਮ, ਜੋ ਸਾਡੇ ਸਕੂਲ ਦੀ ਪ੍ਰਿੰਸੀਪਲ ਹੈ, ਸਕੂਲ ਦੀ ਸਾਰੀ ਐਡਮਨ ਦੀ team, teaching non teaching staff, ਜਿਹੜੇ ਪਿਛਲੇ ਬਹੁਤ ਦਿਨਾਂ ਤੋਂ ਦਿਨ ਰਾਤ ਮਿਹਨਤ ਕਰ ਰਹੇ ਸੀ ਇਸ ਐਨੂਅਲ ਫੰਕਸ਼ਨ ਨੂੰ ਕਾਮਯਾਬ ਕਰਨ ਵਾਸਤੇ। ਸੋ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਐਨੂਅਲ ਫੰਕਸ਼ਨ ਜੋ ਹੈ ਸਾਡਾ ਸੰਪੰਨ ਹੋਇਆ। ਸੋ ਮੈਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਕਿ ਸਕੂਲ ਦੀ ਮੈਨੇਜਮੈਂਟ ਤੇ ਸਕੂਲ ਦੇ ਟੀਚਿੰਗ ਨਾਨ ਟੀਚਿੰਗ ਸਟਾਫ ਤੇ ਬੱਚਿਆਂ ਤੇ ਇਸ ਤਰ੍ਹਾਂ ਹੀ ਮਿਹਰ ਕਰਕੇ ਇਦਾਂ ਦੀ ਅਸੀਂ ਇਵੈਂਟ ਅਗਾਂਹ ਵੀ ਆਰਗੇਨਾਈਜ਼ ਕਰਦੇ ਰਹੀਏ। Thank you.
ਸਤਿ ਸ਼੍ਰੀ ਅਕਾਲ। ਅੱਜ ਸਿਲਵਰ ਓਕ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਕੀਤਾ ਗਿਆ।
ਸਾਰੇ ਸਟੂਡੈਂਟਸ ਨੇ ਬਹੁਤ ਵਧੀਆ ਪਰਫਾਰਮੈਂਸਸ ਦਿੱਤੀਆਂ। ਸਾਰੀ ਕਲਾਸਿਸ ਦੇ ਬੱਚਿਆਂ ਨੇ ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਐਂਡ ਉਹਨਾਂ ਦਾ ਹਾਰਡ ਵਰਕ, ਉਹਨਾਂ ਦੇ ਟੀਚਰਸ ਦਾ ਹਾਰਡ ਵਰਕ, ਪੂਰੇ ਸਟਾਫ ਦਾ ਹਾਰਡ ਵਰਕ ਬਿਲਕੁਲ ਦਿਖ ਰਿਹਾ ਸੀਗਾ। ਸੋ ਚੇਅਰਮੈਨ ਮਿਸਟਰ ਤਰਲੋਚਨ ਸਿੰਘ ਜੀ ਐਂਡ ਪ੍ਰਿੰਸੀਪਲ ਮਿਸਿਸ ਮਨੀਸ਼ਾ ਸੰਗਰ ਜੀ ਦਾ ਹਾਰਡ ਵਰਕ ਜਿਹੜਾ ਹੈਗਾ, ਉਹ ਅੱਜ ਬਿਲਕੁਲ ਖਿੜ ਕੇ ਆਇਆ, ਉਹਨੇ ਰੰਗ ਲਾਇਆ ਐਂਡ ਬਹੁਤ ਹੀ ਅਮੇਜ਼ਿੰਗ ਫੰਕਸ਼ਨ ਰਿਹਾ। Thank you.